ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਬਾਬੇ ਨਾਨਕ ਕੀ ਕਿਰਪਾ ਗੈਲ ਬਾਈ ਆਪਾਂ ਨੇ ਪਾਣੀ ਕਰ ਦਿਆ ਸਟਾਰਟ। ਆਪਣੇ ਘਰ ਵਾਲੀ ਜ਼ਮੀਨ ਮਾ ਤੇ ਕਰਿਆ, ਇਮਾ ਕਰਿਆ ਬਾਈ ਪਾਣੀ। ਨੱਕੇ ਰੋਕ ਰਿਹਾ ਲੰਬੜਦਾਰ ਆਪਣਾ ਡੌਲ ਕੇ। ਇੱਥੇ ਨੂੰ ਟਰੈਕਟਰ ਲੰਘਿਆ ਵਾ, ਕੁਛ ਪਾਣੀ ਝਾੜਦੇ ਵੀ ਨੱਕੇ ਵੱਢੇ ਦੇ। ਚੰਗੀ ਤਰ੍ਹਾਂ ਕਰਦੀ ਆ, ਥੇਪੜ ਕੇ ਬੰਦ ਲੰਬੜਦਾਰ। ਲੰਬੜਦਾਰ, ਸੁੱਕੀ ਮਿੱਟੀ ਹੈ ਨਾ, ਅੱਛੇ ਸੇ ਕਰ ਦੇਣਾ ਬੰਦ।
ਹਾਂ, ਚੰਗੀ ਤਰ੍ਹਾਂ ਲਾ ਦੇ ਨੱਕੇ।
ਆ ਗਿਆ ਬਾਈ ਪਾਣੀ। ਬਾਈ ਦੇਖ ਲੈ ਦਿਮਾਗ ਕਿੰਨਾ ਬਿਜੀ ਹੋ ਜਾ ਹਨਾ, ਆਪਾਂ ਨੂੰ ਯੋ ਨਹੀਂ ਪਤਾ ਵੀ ਆਪਣੀ ਮੋਟਰ ਸੜੀ ਵੀ ਹੈ। ਆਪਾਂ ਨੇ ਨਾ ਜਦ ਰੌਣੀ ਕਰੀ ਦੀ ਆਪਣੇ ਖੇਤਾਂ ਕੀ, ਆਪਣੀ ਦੋਵੇਂ ਮੋਟਰਾਂ ਸੜ ਗਈ ਦੀ ਘਰ ਵਾਲੀਆਂ। ਇੱਕ ਮੋਟਰ ਤਾਂ ਆਪਾਂ ਨੇ ਤਿਆਰ ਕਰਾ ਕੇ ਪਾ ਦੀ ਦੀ ਛੋਟੀ, ਬੜੀ ਮੋਟਰ ਮਤਲਬ ਜਦ ਗੰਨਾ ਦਾ ਸਤਨਾਮ ਕੀ ਬਰਸੀਨ ਤੀ, ਆਪਾਂ ਨੇ ਕਰੀ ਨਹੀਂ ਵੀ ਚੱਲ ਮੌਕੇ ਪਰ ਕਰ ਲੈਂਗੇ ਜਦ ਗੰਨਾ ਵੱਢੇਗਾ। ਗੰਨਾ ਹੀ ਵੱਢ ਲਿਆ, ਗੰਨਾ ਦੁਬਾਰਾ ਵੀ ਬੀਜ ਲਿਆ, ਮੋਟਰ ਯਾਦ ਓ ਨਹੀਂ ਆਈ। ਅੱਜ ਆ ਕੇ ਮੋਟਰਾਂ ਲੱਗੇ ਚਲਾਣ, ਇੱਕ ਮੋਟਰ ਚੱਲ ਗਈ, ਇੱਕ ਚੱਲਦੀ ਨਹੀਂ ਹੈ। ਹੁਣ ਬੱਲੇ ਨੂੰ ਫੋਨ ਕਰਿਆ, ਬੱਲਾ ਕਹਿ ਰਿਹਾ ਇੱਕ ਮੋਟਰ ਆਪਣੀ ਤਿਆਰ ਕਰਨੇ ਤੇ ਰਹਿ ਰਹੀ ਹੈ ਹਲੇ। ਆ ਰਿਹਾ ਬਾਈ ਬੱਲਾ, ਕਹਿ ਰਿਹਾ ਦੇਖਾਂ ਮੈਂ ਅੱਜ ਕੱਢ ਦਿਆਂ ਮੋਟਰ ਜਾਂ ਕੱਲ੍ਹ ਨੂੰ ਕੱਢਾਂਗਾ। ਬੱਲੇ ਦਾ ਵਿਆਹ ਬਾਈ ਰਿਸ਼ਤੇਦਾਰੀ ਮਾ। ਤੇ ਛੋਟੀ ਮੋਟਰ ਮਾ ਪਾਣੀ ਘੱਟ ਹੈ ਬਾਈ, ਮਾ ਹਿਸਾਬ ਦਾ ਪਾਣੀ। ਚਲੋ ਅੱਜ ਕਿੱਲਾ ਤੋਂ ਭਰੇਗੀ ਦਿਨ ਮਾ, ਅੱਜ ਜਾਂ ਕੱਲ੍ਹ ਦਾ ਕਿੱਲਾ ਭਰ ਦੇਗੀ, ਚਲੀ ਜਾਏਗੀ। ਪੂਰਾ ਚਾਹੇ ਬਾਈ ਵੱਧ ਪੈ ਜਾਏ ਪਾਣੀ, ਕੋਈ ਡਰ ਨਹੀਂ ਹੈਗਾ। ਮੌਸਮ ਸਾਫ਼ ਹੈ ਦੋ ਤਿੰਨ ਦਿਨ ਹੀ ਵਾ, ਇੰਨਾ ਆਪਾਂ ਬਾਈ ਕਰਾਂ ਸਟਾਰਟਿੰਗ ਪਾਣੀ ਕੀ। ਹੋਰ ਕੋਈ ਚੱਕਰ ਨਹੀਂ ਹੈ, ਰੇਤੇ ਰੇਤੇ ਵਾਲੇ ਖੇਤਾਂ ਮਾ ਪਾਣੀ ਫਿਰ ਜਾਏ ਦੋ ਕੁ ਦਿਨ ਮਾ, ਬਾਕੀ ਤੋਂ ਚਲੀ ਜਾਏਗਾ ਪਾਣੀ, ਕੋਈ ਡਰ ਨਹੀਂ ਹੈਗਾ। ਇਹ ਸਪਰੇਅ ਵਾਲੇ ਨੱਕੇ ਹੋ ਜਾਏਗੇ ਬੰਦ ਬਾਈ ਆਪਣੇ। ਇਸ ਖੇਤ ਮਾ ਲੱਗ ਗਿਆ ਪਾਣੀ ਆਪਣਾ। ਰਾਤ ਬਾਈ ਥੋੜੀ ਜੀ ਦਵਾਈ ਬਚ ਗਈ ਦੀ ਆਪਣੇ ਪਾ ਪੰਪ ਮਾ। ਆਪਾਂ ਆਪਣੇ ਘਰ ਵਾਲੇ ਖੇਤ ਮਾ ਕਰਦੇ ਆਂ ਦੁਬਾਰਾ। ਹੈਗਾ ਪੰਜਾਹ ਕੁ ਲੀਟਰ ਪਾਣੀ ਹੈ ਵਿੱਚ। ਨਾਲੇ ਉਹ ਚਰੀ ਚੁਰੀ ਵਾਲਾ ਖੇਤ ਹੈ, ਥੋੜਾ ਜਿਹਾ ਕਮਜ਼ੋਰ ਹੈ, ਚਰੀ ਨੇ ਜ਼ੋਰ ਲਿਆ ਵਾ ਹੋਆ ਖੇਤ ਕਾ ਬਹੁਤ। ਮੈਂ ਘੁਮਾ ਦੇ ਆ ਬਾਈ। ਪਾਣੀ ਘਰਾਂ ਹੋ ਗਿਆ ਸਟਾਰਟ, ਮੋਟਰ ਚੱਲਦੀ ਹੋਊਗੀ। ਬੰਦੇ ਆਪਣੇ ਗਏ ਗੁਰਦੁਆਰੇ ਵਾਲੇ ਖੇਤ ਮਾ, ਉਹ ਨੱਕੇ ਨੁੱਕੇ ਰੋਕੇਂਗੇ ਨਾ, ਮੈਂ ਜਾ ਕੇ ਚੱਲਦੀ ਕਰਾਵਾਂ ਮੋਟਰ ਉੱਥੇ। ਸੁੱਖੇ ਨੂੰ ਲਾਵਾਂ ਬਾਈ ਟਰੈਕਟਰ ਧੋਣ, ਟਰੈਕਟਰ ਧੋ ਦੇਗਾ ਉਹ ਸਪਰੇਅ ਵਾਲਾ। ਫਿਰ ਮੈਂ ਲੰਬੜਦਾਰ ਨੂੰ ਆਵਾਂ ਛੱਡ ਕੇ ਪਰਾਂ, ਪੱਤੀ ਖੋਲਣ ਲੱਗੇ ਆ ਗੁਰਦੁਆਰੇ ਵਾਲੇ ਖੇਤ ਤੇ ਬਾਅਦ। ਪੱਤੀ ਦਾ ਕੰਮ ਬਾਈ ਅੱਜ ਨਿਬੜ ਜਾਂਦਾ ਟਾਈਮ ਗੈਲ, ਸ਼ਾਮ ਤੱਕ ਐ ਨਿਬੜ ਜਾਂਦਾ। ਆਪਾਂ ਨੇ ਲੰਬੜਦਾਰ ਉਰਾਂ ਲਾ ਲਿਆ ਕੰਮ ਪਰ, ਨੱਕੇ ਨੁੱਕੇ ਲਾਉਣ ਲੱਗ ਗਿਆ। ਇਹੋ ਜਿਹਾ ਥੋੜਾ ਜਿਹਾ ਲੇਟ ਹੋ ਗਿਆ ਕੰਮ, ਮਾੜਾ ਮੋਟਾ ਰਹੇਗਾ, ਕੱਲ ਨੂੰ ਹੋ ਜਾਏਗਾ ਬਾਈ। ਤੇ ਕਮਜ਼ੋਰ ਹੈ ਬਾਈ ਕਣਕ ਇਸ ਮਾ ਥੋੜੀ ਜੀ ਕਾ, ਘੁਮਾ ਦੇ ਆ ਚੱਲ।
ਪਾਣੀ ਕਰਕੇ ਚੱਲਦਾ ਬਾਈ ਆਪਾਂ ਆ ਗਏ ਤੇ ਖੇਤ। ਟਰਾਲੀ ਲਿਆਵਾਂ ਕੱਢ ਕੇ ਗੰਨੇ ਵਾਲੀ। ਕੱਲ੍ਹ ਦੋ ਟਰਾਲੀਆਂ ਲਾਈ ਦੀ ਇਕੱਠੀਆਂ ਆਪਾਂ ਨੇ, ਪੰਜ ਪੰਜ ਗੇੜ ਲਾ ਦੇ ਤੇ ਬਈਆਂ ਨੇ ਦੋਹਾਂ ਪਰ। ਇਹ ਆਪਾਂ ਉਹਨਾਂ ਨੂੰ ਕੱਢਾਂ ਬਾਹਰ। ਇੱਕ ਨੂੰ ਤਾਂ ਅੱਜ ਕਰ ਦਿਆਂਗੇ ਪੂਰੀ, ਇੱਕ ਹੋਏਗੀ ਪਰਸੋਂ ਨੂੰ ਪੂਰੀ। ਇਹਨੇ ਦੋਏ ਟਰਾਲੀਆਂ ਲੋਡ ਹੋ ਜਾਣੀ, ਭਈਆ ਨੇ ਫਿਰ ਜਾਣਾ ਇਹਨਾਂ ਨੇ। ਕੱਢਾਂ ਬਈ ਜਾ ਕੇ ਟਰਾਲੀਆਂ। ਪਾ ਲਈ ਟੋਚਨ। ਟਰਾਲੀ ਆਂਟ ਮਾ ਖੜੀ ਵੀ ਹੈ। ਕੱਲ੍ਹ ਮਾਰੇ ਬੰਦੇ ਥੋੜ੍ਹੀ ਜਿਹੀ ਗਲਤ ਖੜਾ ਗਏ ਟਰਾਲੀ। ਨਾਲੇ ਮੈਂ ਕਿਹਾ ਤਾ ਵੀ ਪੱਤੀ ਉੱਪਰ ਟਰਾਲੀ ਨਾ ਖੜਾਇਓ। ਉਹ ਸੈੱਟ ਕਰਕੇ ਲਾ ਕੇ ਬਾਹਰ। ਇਹ ਥੋੜ੍ਹੀ ਗਲਤ ਲੱਗੀ, ਉਹ ਟਰਾਲੀ ਉਰੇ ਲੱਗਦੀ ਇਸ ਮਾ ਤੇ ਖਾਲੀ ਪਿਆ। ਕੱਢਾਂ ਬਾਈ, ਤਰਫਾਲੀ ਵੱਜੀ ਵੀ ਹੈ ਨਾ, ਤਰਫਾਲੀ ਵਾਲੀ ਲੀਕ ਮਾ ਟਾਇਰ ਲਾ ਗਏ ਦੋਏ। ਉਹ ਸਿੱਧੇ ਉਰੀ ਲੈ ਕੇ ਆ ਗਏ ਜਦੋਂ ਘਰਾਂ ਨੂੰ ਆਂਦੇ, ਫਿਰ ਤਾਂ ਆਪਾਂ ਆ ਜਾਂਦੇ ਗੈਲ। ਚੱਲ ਕੱਢਾਂ ਬਾਈ, ਨਹੀਂ ਫਿਰ ਟਰੈਕਟਰ ਹੋਰ ਲਿਆਵੇਂ ਘਰਾਂ ਦੇ। ਖੜੀ ਆ ਬਾਈ ਲਾਡੋ ਰਾਣੀ ਆਪਣੀ ਉਹ। ਇਸ ਪਰ ਹੋਰ ਮਾਲ ਪਾਵੇਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਪਾਵੇਗਾ ਇਸ ਪਰ। ਉਹ ਕੱਢਦੀ ਬਾਈ ਆਪਾਂ ਨੇ ਲੀਕ ਮਾ ਤੇ ਬਾਹਰ ਕੱਢ ਕੇ ਲਾ ਦੀ ਜੋੜਾ। ਇਸ ਪਰ ਹੋਰ ਪਾਵੇਂ ਬਾਈ ਦੋ ਗੇੜ। ਬਾਈ ਕਰਿਆ ਉਰੀ ਲੀਕ ਮਾ ਲਾ ਦੀ ਪੱਕੀ ਮਾ, ਫਿਰ ਇਹਨੂੰ ਬਾਹਰ ਕੱਢ ਕੇ ਕਰਕੇ ਲੋਡ ਭੇਜ ਦੇਂਗੇ ਇਹਨੂੰ। ਦੋ ਘਰਾਂ ਖੜੀਆਂ ਟਰਾਲੀਆਂ ਭਰੀ ਵੀਆਂ ਛੋਟੀਆਂ ਅਠਾਰਾਂ ਫੁੱਟੀਆਂ। ਇੱਕ ਮਾ ਤਿੰਦਰ ਦਾ ਗੰਨਾ, ਇੱਕ ਮਾ ਜਤਿੰਦਰ ਬਾਈ ਦਾ ਗੰਨਾ। ਚਲਾਂ ਬਾਈ ਪਾਣੀ ਪਾ ਮਾਰਾਂ ਗੇੜਾ। ਆ ਗਏ ਤੇ ਬਾਈ ਟਰਾਲੀ ਕੱਢ ਕੇ ਆਪਾਂ ਗੁਰਦੁਆਰੇ ਵਾਲੇ ਖੇਤ ਮਾ। ਦੋ ਮੋਟਰਾਂ ਚੱਲ ਰਹੀਆਂ, ਇੱਕ ਸੁਖਚੈਨ ਵਾਲੀ ਮੋਟਰ ਚੱਲ ਰਹੀ ਉੱਪਰਲੇ ਕਿੱਲੇ ਮਾ ਤੇ ਉਹ ਚੱਲ ਰਹੀ ਆਪਣੇ ਵਾਲੀ। ਇਸ ਗੈਲ ਡੇਢ ਕਿੱਲਾ ਭਰ ਜਾਏਗਾ, ਦੋ ਕਿੱਲੇ ਉਸ ਗੈਲ ਭਰ ਜਾਏਂਗੇ। ਸਾਢੇ ਤਿੰਨ ਕਿੱਲਿਆਂ ਦਾ ਘੇਰਾ ਹੋ ਰਿਹਾ ਆਪਣਾ। ਸੁੱਖਾ ਭੇਜਿਆ ਡੌਲ ਦੇਖਣ, ਬੰਜੀ ਪਾਈ ਹੋਈ ਹੈ ਨੇੜੇ ਬਾਈ, ਘਾਰੇ ਪੈ ਜਾਣ, ਡੂੰਘਾ ਬਹੁਤ ਹੈ। ਇਹ ਬੰਜੀ ਨੂੰ ਮਤਲਬ ਬਾਅਦ ਮਾ ਨੱਕਾ ਪੱਟ ਕੇ ਭਰ ਕੇ ਤੁਰਤ ਬੰਦ ਕਰਦੇ ਕਰਾਂ। ਧੀਰੇ ਵਾਲਾ ਖੇਤ ਬਾਈ ਰਾਮਵੀਰ ਨੇ ਭਰ ਦਿਆ ਸਾਰਾ ਆਪਣਾ ਵੀਹ ਕਿੱਲੇ ਆ। ਇੱਕ ਆਪਣੀ ਸਨੌਲੀ ਵਾਲੀ ਮੋਟਰ ਰਹਿ ਗਈ ਚਲਾਣੇ ਦੇ, ਇੱਕ ਰਹਿ ਗਈ ਉਹ ਪਰਾਂ ਸਾਢੇ ਚਾਰ ਕਿੱਲੇ ਜਿੱਥੇ ਆਪਣਾ ਗੰਨਾ, ਉੱਥੇ ਜਹਾਂ ਬਾਈ ਪੈਪ ਪੂਪ ਵਿਛਾਵਾਂ ਉਹ ਮੋਟਰ ਚੱਲਦੀ ਕਰਾਂ। ਸਨੌਲੀਆਂ ਵੀਹ ਤਰੀਕ ਵਾਲਾ ਮੀਂਹ ਦੇਖ ਕੇ ਬਾਈ ਫੇਰ ਚਲਾਵਾਂਗੇ। ਤੇ ਡਾਕਰ ਹੈ ਖੇਤ, ਔਖਾ ਹੋ ਜਾ ਫਿਰ। ਸਾਂਝਾ ਖੇਤ ਤਾਂ ਉਹ ਵੀ ਨਿਬੜ ਗਿਆ, ਰਾਮਵੀਰ ਨੇ ਭਰ ਦਿੱਤਾ ਸਾਰਾ, ਚਾਰ ਪੰਜ ਦਿਨ ਮੈਂ ਭਰ ਗਿਆ। ਹਫ਼ਤੇ ਮੈਂ ਬਾਈ ਸਾਰੀ ਕਣਕ ਭਰ ਜੇਗੀ ਆਪਣੀ। ਉੱਧਰ ਵੀਰ ਬੀਜਿਆ ਸ਼ਾਮ ਨੂੰ ਗੰਨਾ, ਉੱਧਰ ਵੀ ਝੱਟ ਲਵਾਉਣੀ ਹੈ ਘੰਟੇ ਦੋ ਘੰਟੇ ਦੀ।
ਚੱਲ ਰਹੀ ਹੈ ਬਾਈ ਮੋਟਰ ਪਾਦੇ ਵਾਲੀ, ਪਾਣੀ ਦਾ ਗਲਾਸ ਭਰ ਲਿਆ। ਸਕੂਨ ਜਿਹਾ ਬੜਾ ਮਿਲਾ ਬਾਈ ਅੱਜ ਕੱਲ੍ਹ ਮੋਟਰਾਂ ਚਲਾਂ, ਵਿਹਲੇ ਜੇ ਆ ਨਾ, ਕੰਮਕਾਰ ਜਿਹਾ ਥੋੜ੍ਹਾ ਸੈੱਟ ਜਿਹਾ ਹੋਇਆ ਵਾ, ਬੜਾ ਆਨੰਦ ਜਿਹਾ ਆਵਾ ਮੋਟਰ ਪਰ ਆ ਕੇ। ਰੋਟੀ ਲਿਆਏ ਤੇ ਬਾਈ ਬੰਦੇ ਕੀ ਆਪਾਂ ਆਪਣੇ ਕੀ। ਇੱਧਰ ਸਮਾਰ ਰਹੇ ਆ ਖਾਲਾ, ਜੋ ਖਾਲ ਸਾਫ਼ ਕਰ ਰਹੇ ਆ। ਪਾਣੀ ਚੱਲ ਰਿਹਾ ਆਪਣਾ ਅਗਲੇ ਤਿੰਨ ਕਿੱਲਿਆਂ ਮਾ। ਇਹ ਬਾਈ ਨੀਂਦਰ ਤੇ ਥੋੜ੍ਹਾ ਜਿਹਾ ਕੰਮ ਉਲਝ ਗਿਆ ਤਾ, ਸਪਰੇਅ ਨਹੀਂ ਵੱਜੀ ਖਾਲਾਂ ਖੂਲਾਂ ਮਾ, ਕਬਾੜ ਬਹੁਤ ਹੋ ਗਿਆ ਤਾ ਖਾਲਾਂ ਮਾ। ਇਹ ਗੈਲ ਕੀ ਗੈਲ ਉਰੇ ਤੱਕ ਸਿਮਰ ਗਈ, ਉਰੇ ਨੱਕਾ ਲਾ ਲੈਣਾ ਆਪਾਂ ਨੇ ਸ਼ਾਮ ਨੂੰ, ਬਾਕੀ ਟੋਟਾ ਕੱਲ੍ਹ ਨੂੰ ਸਿਮਰ ਜੇਗਾ। ਹੁਣ ਇਹਨੂੰ ਕਿਹਾ ਵੀ ਪਰਲੀ ਸਮਾਰ ਲੈ, ਵੀ ਇੱਥੇ ਇੱਥੇ ਪਾਣੀ ਲਾਈ ਜਾਏਂਗੇ, ਉੱਥੇ ਉੱਥੇ ਗੈਲੀ ਗੈਲ ਸਮਾਰੀ ਜਾਏਂਗੇ। ਆਪਾਂ ਚੱਕ ਲਿਆ ਬਾਈ ਪੈਪ, ਚਾਬੀਆਂ, ਪਾਨੇ, ਆਪਣਾ ਉੱਥੇ ਸਾਪਰ ਵਾਲੇ ਖੇਤ ਮਾ ਪੈਪ ਵਿਛਾਵੇਂਗੇ। ਰੋਟੀ ਖਾ ਲਿਆ ਬੰਦਾ ਆਪਣਾ, ਫਿਰ ਹਮੇ ਉੱਥੇ ਜਾਏਂਗੇ, ਚਾਹ ਪੀ ਲਏ ਜੀ। ਭਗਵੰਤ ਮਾਨ ਸਰਕਾਰ ਦਾ ਝੋਲਾ। ਪਹੁੰਚ ਗਏ ਬਈ, ਆਪਣੀ ਕਿੱਟ ਲੈ ਗਏ ਚਾਬੀਆਂ ਕੀ ਅਮਨ ਵਾਲੀ ਮੋਟਰ ਪਰ। ਉਰੇ ਆਪਣੇ ਉਹਨੇ ਸਾਢੇ ਚਾਰ ਕਿੱਲਿਆਂ ਮਾ ਮੋਟਰ ਨਹੀਂ ਹੈਗੀ ਬਾਈ, ਮਾਰੂ ਹੈ। ਜਿਹੜਾ ਗੰਨੇ ਵਾਲਾ ਖੇਤ ਹੈ ਉਹ ਬੋਰ ਹੈ ਤਾਂ ਸਾਢੇ ਪੰਜ ਕਿੱਲਿਆਂ ਮਾ, ਉਹ ਬੋਰ ਮਾ ਪਿੱਛੇ ਬਾਜਰੀ ਚੱਕ ਗਿਆ ਬੋਰ, ਉਹ ਵੀ ਮਤਲਬ ਮਾਰੂ ਹੋਊਗੀ। ਇਹਨੇ ਲਾ ਲਿਆ ਸਾਢੇ ਪੰਜ ਤੇ ਸਾਢੇ ਚਾਰ, ਦਸ ਕਿੱਲੇ ਮਾਰੂ ਹੈ ਬਾਈ ਆਪਣੇ ਵਾ। ਉਰੇ ਤੇ ਆਪਾਂ ਨੇ ਡਰਾਈਵਰੀ ਘੁਮਾਉਣੀ ਹੈ ਗੋਰੀ ਕਣੀ ਨੂੰ, ਲਾਗ ਲਾਗ ਵਿਛਾ ਲੈਂਗੇ ਪੈਪ। ਜਿੱਥੇ ਤੱਕ ਅੱਜ ਭਰੇਗਾ ਉੱਥੇ ਤੱਕ ਪੈਪ ਵਿਛਾ ਲਿਆ, ਅੱਗੇ ਫਿਰ ਪੈਪ ਜੋੜ ਲੈਂਗੇ। ਲੰਬੀ ਪੱਟ ਹੈ, ਦੋ ਤਿੰਨ ਪੈਪ ਵਿਛ ਕੇ ਚੱਲੇਗਾ ਕੰਮ। ਖੋਲ ਬਾਈ ਸੁੱਖੇ, ਇੱਕੀ ਕੇ ਲੱਗੇਂਗੇ। ਵਿਛ ਗਿਆ ਬਾਈ ਪੈਪ, ਪੂਰਾ ਜੋੜ ਆ ਗਿਆ ਦਾ ਵਿੱਚ, ਟੋਟਾ ਪਾ ਕੇ ਆਪਾਂ ਨੇ ਟਿਊਬ ਮਾਰਦੀ ਡਬਲ। ਉਰੇ ਪੱਟ ਕੇ ਖਾਈ ਐਨ ਡੂੰਗੀ, ਉੱਪਰ ਮਿੱਟੀ ਪਾ ਦੀ। ਕਿੱਲੇ ਕੀ ਲਪੇਟ ਕੇ ਇੱਧਰ ਨੂੰ ਵਿਛ ਗਿਆ, ਕਿੱਲਾ ਉਰਾਂ ਨੂੰ ਭਰ ਜੇਗਾ, ਪਰਾਂ ਦੇ ਪਾਣੀ ਗੱਲ ਕੁਛ ਪਰਾਂ ਨੂੰ ਭਰ ਜੇਗਾ ਖੇਤ। ਵਿੱਚੋਂ ਘੁੰਮ ਗਿਆ, ਕਿਤੇ ਰਹਿ ਗਿਆ, ਇਸ ਤਰ੍ਹਾਂ ਭਰ ਭੁਰ ਦੇਂਗੇ ਬਾਈ। ਬਾਈ ਪੈਪ ਵਿਛਾਣੇ ਦੀ ਬੜੀ ਨੌਲੇਜ ਹੈ ਆਪਾਂ ਨੂੰ, ਹੈ ਨਾ। ਚਾਚਾ ਹੋਏ ਦਾ ਮੇਰਾ ਸਰਨਪਾਲ, ਉਹਨੇ ਸਿਖਾਇਆ ਵਾ ਬਾਈ ਪੈਪ ਵਿਛਾਣੇ ਮੈਨੂੰ। ਹਮੇ ਬਾਰਾਂ ਬਾਰਾਂ ਤੇਰਾਂ ਤੇਰਾਂ ਕਿੱਲਿਆਂ ਦੇ ਪੈਪ ਵਿਛਾਏ ਆ ਬਾਈ। ਇੱਕ ਵਾਰੀ ਹਮੇ ਪੰਦਰਾਂ ਕਿੱਲਿਆਂ ਦਾ ਪੈਪ ਵਿਛਾਇਆ ਤਾ ਸਾਹ ਬਾਲ ਲਾ ਕੇ, ਸਾਹ ਬਾਲ ਲਾਏ ਦੇ ਇੱਥੇ, ਮਤਲਬ ਜੋੜ ਹੋਏ ਦਾ ਕਿੱਲੇ ਦਾ, ਕਿੱਲੇ ਡੇਢ ਕਿੱਲੇ ਦਾ ਸੂੰਡ ਕਾਵੇ ਦਾ, ਅਤੇ ਉੱਥੇ ਮਤਲਬ ਆਪਾਂ ਸਾਹ ਬਾਲ ਲਾ ਲਏ ਕਰੇ ਸਾਹ ਬਾਲ। ਚੱਲ ਗਈ ਬਾਈ ਮੋਟਰ ਆਪਣੀ। ਅੱਗੇ ਨੱਕੇ ਨੁੱਕੇ ਦੇਖਾਂ ਬਾਈ, ਗੋਰੀ ਮਾ ਨਾ ਲੀਕ ਕਰੇ ਮਾੜਾ ਮੋਟਾ, ਅੱਗੇ ਖੇਤ ਮਾ ਚਾਹੇ ਕਰੀ ਜਾਏ ਪੈਪ ਲੀਕ, ਰਸਤੇ ਦਾ ਔਖਾ ਹੋ ਜਾ। ਨਿਕਲ ਗਈ ਹਵਾ ਬਾਈ ਉਰੇ, ਥੋੜੀ ਹਵਾ ਨਿਕਲੀ ਜਾਏਗੀ। ਬੱਦਲ ਵੀ ਹੋ ਗਿਆ ਫੇਰ ਦੁਬਾਰਾ, ਕਦੇ ਗਰਮੀ ਹੋ ਜਾ ਬਾਈ, ਕਦੇ ਬੱਦਲ ਹੋ ਜਾ, ਰੱਬ ਕੀ ਸਮਝ ਨਹੀਂ ਲੱਗ ਰਹੀ।
ਲੈ ਭਾਈ ਵੀ ਉਹ ਨਾ ਗੇੜਾ ਖਾਏਗਾ ਕਿ ਡੂੰਘੀ ਖਾਈ ਮੈਂ ਪਿਆ। ਆਟੋਮੈਟਿਕ ਲਾ ਦਿਆ। ਟਰਾਲੀ ਤੋਰ ਰਹੇ ਆ ਬਾਈ ਮਿੱਲ ਨੂੰ। ਟਰਾਲੀ ਦਾਬੂ ਬਹੁਤ ਹੈ, ਥੈਲਾ ਰੱਖਿਆ ਦਾ ਮਿੱਟੀ ਦਾ, ਫੇਰ ਨਹੀਂ ਕੰਮ ਬਣ ਰਿਹਾ, ਟਰੈਕਟਰ ਖੜਾ ਬਹੁਤ ਹੋ ਰਿਹਾ। ਇੱਧਰ ਬਾਈ ਖੇਤ ਕਰਿਆ ਵਾ ਤਿਆਰ, ਗੰਨੇ ਹੀ ਕਰਾਂਗੇ ਬਿਜਾਈ। ਰੇਜਰ ਪਾ ਲਿਆ ਇਹਦੇ ਜੌਂਡੀਅਰ ਕੇ ਪਿੱਛੇ। ਪੰਤਾਲੀ ਗਿਆਰਾਂ ਚੱਲਿਆ ਗੰਨੇ ਵਾਲੇ ਖੇਤ ਮਾ, ਉੱਥੇ ਜਾ ਕੇ ਟਰਾਲੀ ਕੱਢਣੀ ਹੈ ਇੱਕ। ਗਲੇ ਇਸ ਮਾ ਡੱਬਾ ਭਰ ਕੇ ਲਿਆਵਾਂਗੇ ਮਾਲ ਕਾ ਫੁੱਲ। ਤੋਰਾਂ ਬਾਈ ਟਰੈਕਟਰ ਨੂੰ ਇਹਨੂੰ ਮਿੱਲ ਨੂੰ। ਇਹ ਉਰੇ ਕਰਾਂਗੇ ਬਿਜਾਈ ਆਪਾਂ, ਪਹਿਲਾਂ ਟਰਾਲੀ ਕੱਢ ਕੇ ਆਵਾਂ। ਆ ਗਏ ਬਾਈ ਖੇਤ, ਟਰਾਲੀ ਕੱਢਦੀ, ਗੰਨਾ ਚੁੱਪਣੇ ਦੀ ਤਿਆਰੀ ਹੈ। ਬੰਦਾ ਗਿਆ ਆਪਣਾ ਟੋਚਨ ਪਾਣ। ਕੱਢਾਂ ਬਾਈ ਟਰਾਲੀ, ਉਹਨੂੰ ਘਰਾਂ ਲੈ ਜਾਏਂਗੇ, ਘਰਾਂ ਲੈ ਜਾਵਾਂ, ਸੜਕ ਪਰ ਖੜਾਵਾਂ, ਮੌਕੇ ਕੀ ਦੇਖੀ ਜਾਏਗੀ। ਇਹਨੂੰ ਕੱਲ੍ਹ ਨੂੰ ਕੱਢेंगे, ਪਰ ਹੋਰ ਮਾਲ ਪਾਵਾਂਗੇ ਕੱਲ੍ਹ ਨੂੰ। ਲੈ ਬਾਈ ਕਰਦੀ ਮੱਥੇ ਕੀ ਤਿਆਰੀ, ਮੱਥਾ ਟੇਕਣ ਲੱਗੇ ਬੰਦੇ ਆਪਣੇ। ਰਹਿਮਤ ਆਈ ਹੈ ਬਾਈ ਆਪਣੀ ਕਰਮ ਵਾਲੀ ਧੀ, ਮਹਾਰਾਜ ਇਸ ਨੂੰ ਦਿਨ ਦੁੱਗਣੀ ਚੌਗਣੀ ਤਰੱਕੀ ਬਖਸ਼ੇ। ਜੈ ਕਰਦੇ ਜੈ ਹੋ। ਚੱਲ ਰਿਹਾ ਬਾਈ ਕੰਮ, ਔਲੀਆਂ ਕੱਢਣੇ ਦਾ। ਬੰਦੇ ਲੱਗ ਗਏ ਆਪਣੇ ਬੀਜ ਪਾਣ। ਮਾਮਾ ਬੱਜੀ ਠੀਕ ਹੈ, ਬਹੁਤ ਸਾਊ ਬੰਦਾ ਬਾਈ ਉਹ।
ਖੇਤ ਬਾਈ ਥੋੜਾ ਜਿਹਾ ਖੁਸ਼ਕ ਹੈ ਆਪਣਾ, ਹਿੱਲ ਪੂਰੀ ਪੂਰੀ ਜੀ ਹੈ, ਤਾਂ ਹੀ ਆਪਾਂ ਸੰਝ ਨੂੰ ਲੱਗੇ ਆ ਬੀਜਣ। ਪੰਜ ਵੱਜ ਗਏ, ਜਿੰਨਾ ਕਈ ਬੀਜੇਗਾ ਹੀ ਬੀਜਦੇ, ਫਿਰ ਬਾਕੀ ਬਾਈ ਕੱਲ੍ਹ ਨੂੰ ਸੰਝ ਨੂੰ ਦੁਬਾਰਾ ਬੀਜेंगे। ਮੈਂ ਖੇਤ ਰਹਿ ਜਾਏਗਾ, ਕੱਲ੍ਹ ਨੂੰ ਦਿਨ ਮਾ ਨਹੀਂ ਇਹਨੂੰ ਛੇੜਦੇ ਖੇਤ ਨੂੰ। ਔਲੀ ਦੇਖੋ ਬਈ, ਇਹੋ ਜਿਹੀ ਬਣ ਰਹੀ ਆ। ਜੌਂਡੀਅਰ ਨੂੰ ਪਤਾ ਵੀ ਨਹੀਂ ਲੱਗ ਰਿਹਾ ਬਾਈ। ਖੜਾ ਦੀ ਬਾਈ ਤਿਹੱਤਰ ਸੈਂਤੀ ਆਪਾਂ ਨੇ ਗੰਨਾ ਗੁੰਨਾ ਬੀਜ ਕੇ ਆ ਗਏ ਤੇ ਆਪਾਂ ਫਤਿਹਗੜ੍ਹ ਸਾਹਿਬ ਕੇ ਨੇੜੇ ਰਿਮਜੀਮਾ। ਪਰਿਵਾਰ ਗੈਲ ਆਏ ਆ ਬਾਈ ਖਾਣਾ ਖਾਣ। ਬੱਚੇ ਕਈ ਦਿਨ ਹੋ ਗਏ ਕਹਿ ਰਹੇ ਤੇ ਟਾਈਮ ਨਹੀਂ ਲੱਗ ਰਿਹਾ ਤਾ, ਗੰਨੇ ਮਾ ਬੀਜੀ ਤੇ ਅੱਜ ਥੋੜਾ ਟਾਈਮ ਤਾਂ ਫਰੀ ਤੇ ਉਸ ਭਈਆ ਆ ਗਿਆ ਆਪਣੇ ਵਾ ਨਵਾਂ। ਆਪਾਂ ਛਕਾਂ ਬਾਈ ਖਾਣਾ। ਆ ਗਿਆ ਬਾਈ ਆਰਡਰ ਆਪਣਾ, ਪਨੀਰ ਤੂਫਾਨੀ, ਰਾਇਤਾ ਪਾਈਨਐਪਲ ਵਾਲਾ, ਚਨਾ ਮਸਾਲਾ, ਰੋਟੀ, ਸਲਾਦ।
ਕਹਾਂ ਹੈ ਪਾਈਨਐਪਲ?
हाँ जी ਭੰਗੂ ਸਾਹਿਬ।
ਪਾਈਨਐਪਲ।
कैसे हो?
ਦੇਖੋ, ਦੇਖ ਰਹਾ ਹੈ ਪਾਈਨਐਪਲ।